ਰੇਲਵੇ ਵਿਭਾਗ ਨੇ ਟਿਕਟਾਂ ਨੂੰ ਲੈ ਕੇ ਇੱਕ ਨਿਯਮ ਬਦਲਿਆ। ਪੱਤਰਕਾਰ ਹੋਣ ਦੇ ਨਾਤੇ ਸਾਡਾ ਫਰਜ਼ ਬਣਦਾ ਕਿ ਅਸੀਂ ਤੁਹਾਨੂੰ ਉਸ ਨਿਯਮ ਦੇ ਬਾਰੇ ਜਾਣਕਾਰੀ ਦਈਏ ਤਾਂ ਜੋ ਤੁਹਾਨੂੰ ਖੱਜਲ ਖੁਆਰੀ ਤੋਂ ਬਚਾਇਆ ਜਾ ਸਕੇ। ਰੇਲਵੇ ਵਿਭਾਗ ਨੇ ਇੱਕ ਨਿਯਮ ਦਾ ਐਲਾਨ ਕੀਤਾ ਕਿ ਜਿਹੜੀ ਵੇਟਿੰਗ ਟਿਕਟ ਹੁੰਦੀ ਹੈ, ਵੇਟਿੰਗ ਲਿਸਟ ਵਾਲੀ ਟਿਕਟ ਜਿਹੜੀ ਹੈ, ਉਸ ਦੇ ਨਾਲ ਯਾਤਰੀ ਰੇਲ ਦੇ ਵਿੱਚ ਸਫ਼ਰ ਨਹੀਂ ਕਰ ਸਕਦੇ। ਜੇਕਰ ਉਹ ਕਰਨਗੇ, ਉਹਨਾਂ ਤੇ ਅਸੀਂ ਕਾਰਵਾਈ ਕਰਾਂਗੇ, ਜੁਰਮਾਨਾ ਵੀ ਲਾਵਾਂਗੇ ਅਤੇ ਜਿੱਥੇ ਮਰਜ਼ੀ ਟੀਟੀ ਉਹਨਾਂ ਨੂੰ ਉਤਾਰ ਸਕਦਾ ਹੈ ਟ੍ਰੇਨ ਦੇ ਵਿੱਚੋਂ, ਰੇਲ ਦੇ ਵਿੱਚੋਂ। ਚੰਗੀ ਤਰ੍ਹਾਂ ਸਮਝਾ ਦਿੰਨੇ ਆ। ਜਦੋਂ ਆਪਾਂ ਟਿਕਟ ਬੁੱਕ ਕਰਵਾਉਂਦੇ ਆ ਕਿਤੇ, ਭਾਵੇਂ ਆਨਲਾਈਨ ਕਰਵਾਈਏ, ਭਾਵੇਂ ਟਿਕਟ ਕਾਊਂਟਰ ਤੇ ਜਾ ਕੇ ਕਰਵਾਈਏ, ਰਿਜ਼ਰਵ ਕਰਾਉਂਦੇ ਆ ਆਪਣੀ ਸੀਟ, ਵੇਟਿੰਗ ਲਿਸਟ ਚੱਲਦੀ ਹੁੰਦੀ ਹੈ। ਮੰਨ ਲਓ ਆਪਾਂ ਟਿਕਟ ਬੁੱਕ ਕਰਵਾਈ, 50 ਦੀ ਵੇਟਿੰਗ ਲਿਸਟ ਚੱਲ ਰਹੀ ਹੈ ਅਤੇ ਜਿੰਨੀ ਦੇਰ ਤੱਕ ਉਸ ਦਾ ਚਾਰਟ ਤਿਆਰ ਨਹੀਂ ਹੁੰਦਾ, ਗੱਡੀ ਨਹੀਂ ਚੱਲਦੀ, ਉਨੀ ਦੇਰ ਤੱਕ ਜੇ ਤਾਂ ਸਾਡੀ ਟਿਕਟ ਕਲੀਅਰ ਹੋ ਜਾਂਦੀ ਹੈ, ਸਾਨੂੰ ਸੀਟ ਨੰਬਰ ਦਾ ਮੈਸੇਜ ਆ ਜਾਂਦਾ ਹੈ, ਸੀਟ ਮਿਲ ਜਾਂਦੀ ਹੈ, ਤਾਂ ਠੀਕ ਹੈ, ਸਫ਼ਰ ਕਰ ਸਕਦੇ ਹਾਂ। ਪਰ ਕੁਝ ਲੋਕ ਆ ਜਿਨ੍ਹਾਂ ਦੀ ਵੇਟਿੰਗ ਕਲੀਅਰ ਨਹੀਂ ਹੁੰਦੀ, ਭਾਵ ਉਹਨਾਂ ਨੂੰ ਸੀਟ ਨੰਬਰ ਨਹੀਂ ਮਿਲਦਾ, ਵੇਟਿੰਗ ਲਿਸਟ ਦੇ ਵਿੱਚ ਹੀ ਰਹਿ ਜਾਂਦੇ। ਉਹ ਵੀ ਲੋਕ ਆਪਣੀ ਟਿਕਟ ਨਾਲ ਲੈ ਕੇ ਰਿਜ਼ਰਵ ਡੱਬਿਆਂ ਦੇ ਵਿੱਚ ਚੜ੍ਹ ਜਾਂਦੇ ਨੇ ਅਤੇ ਸਫ਼ਰ ਕਰਦੇ ਨੇ, ਜਿਸ ਦੇ ਨਾਲ ਉਹ ਖੜ੍ਹੇ ਹੋ ਕੇ ਸਫ਼ਰ ਕਰਦੇ, ਕਿਉਂਕਿ ਸੀਟ ਤਾਂ ਉਹਨਾਂ ਨੂੰ ਮਿਲੀ ਨਹੀਂ ਹੁੰਦੀ, ਬੁੱਕ ਨਹੀਂ ਹੋਈ ਹੁੰਦੀ, ਇਸ ਕਰਕੇ ਉਹ ਖੜ੍ਹੇ ਹੋ ਕੇ ਸਫ਼ਰ ਕਰਦੇ ਨੇ। ਇਸ ਤੇ ਰੋਕ ਲਾਉਣ ਦਾ ਫੈਸਲਾ ਰੇਲਵੇ ਵਿਭਾਗ ਨੇ ਲਿਆ। ਰੇਲਵੇ ਵਿਭਾਗ ਨੇ ਇਹ ਵੀ ਆਖਿਆ, ਰੂਲ ਪਹਿਲਾਂ ਹੀ ਹੈਗਾ ਏ, ਇਹ ਕਾਨੂੰਨ ਪਹਿਲਾਂ ਹੀ ਹੈਗਾ ਕਿ ਜੇਕਰ ਤੁਹਾਡੀ ਵੇਟਿੰਗ ਲਿਸਟ ਵਾਲੀ ਟਿਕਟ ਹੈ ਤਾਂ ਤੁਸੀਂ ਸਫ਼ਰ ਨਹੀਂ ਕਰ ਸਕਦੇ। ਜੇਕਰ ਆਨਲਾਈਨ ਕਰਵਾਈ ਹੈ ਟਿਕਟ, ਵੇਟਿੰਗ 'ਚ ਰਹਿ ਗਈ ਹੈ, ਆਟੋਮੈਟਿਕ ਉਹ ਕੈਂਸਲ ਹੋ ਜਾਂਦੀ ਹੈ, ਆਪੇ ਹੀ ਤੁਹਾਡਾ ਜਿਹੜਾ ਰਿਫੰਡ ਹੈ, ਤੁਹਾਡੇ ਖਾਤੇ ਦੇ ਵਿੱਚ ਪੈਸੇ ਆ ਜਾਂਦੇ ਨੇ। ਕੁਝ ਹਿੱਸਾ ਕੱਟਿਆ ਜਾਂਦਾ ਅਤੇ ਕੁਝ ਜਿਹੜੇ ਨੇ ਉਹ ਵਾਪਸ ਆ ਜਾਂਦੇ ਆਪੇ ਹੀ ਪੈਸੇ। ਉਹ ਤਾਂ ਬਿਲਕੁਲ ਨਹੀਂ ਕਰ ਸਕਦੇ ਸਫ਼ਰ। ਪਰ ਜਿਹੜੇ ਟਿਕਟ ਕਾਊਂਟਰ ਤੇ ਜਾ ਕੇ ਟਿਕਟ ਕਟਵਾਉਂਦੇ ਨੇ, ਉਹਨਾਂ ਦੀ ਵੇਟਿੰਗ ਲਿਸਟ ਕਲੀਅਰ ਨਹੀਂ ਹੁੰਦੀ, ਉਹਨਾਂ ਨੂੰ ਇੱਕ ਵਾਰ ਫਿਰ ਤੋਂ ਟਿਕਟ ਕਾਊਂਟਰ ਤੇ ਹੀ ਜਾ ਕੇ ਆਪਣੀ ਟਿਕਟ ਰੱਦ ਕਰਵਾਉਣੀ ਪੈਂਦੀ ਅਤੇ ਪੈਸੇ ਵਾਪਸ ਲੈਣੇ ਪੈਂਦੇ। ਪਰ ਦੋਵਾਂ ਹਾਲਾਤਾਂ ਦੇ ਵਿੱਚ, ਭਾਵੇਂ ਆਨਲਾਈਨ ਕਰਵਾਈ ਹੈ ਟਿਕਟ, ਭਾਵੇਂ ਕਾਊਂਟਰ ਤੋਂ ਕਰਵਾਈ ਹੈ, ਸਫ਼ਰ ਨਹੀਂ ਕਰ ਸਕਦੇ। ਹੁਣ ਹੋਏਗਾ ਕੀ? ਰੇਲਵੇ ਵਿਭਾਗ ਨੇ ਟੀਟੀ ਨੂੰ ਅਧਿਕਾਰ ਦੇ ਦਿੱਤੇ ਨੇ, ਜਿਹੜਾ ਟਿਕਟ ਚੈੱਕ ਕਰਦਾ ਹੈ ਟ੍ਰੇਨ ਦੇ ਵਿੱਚ, ਉਸ ਨੂੰ ਸਾਰੇ ਅਧਿਕਾਰ ਦੇ ਦਿੱਤੇ ਅਤੇ ਆਖਿਆ ਸਖਤੀ ਕਰੋ, ਜਿਹੜੇ ਇੰਜ ਸਫ਼ਰ ਕਰਦੇ ਨੇ ਉਹਨਾਂ ਨੂੰ ਜੁਰਮਾਨਾ ਲੱਗੇਗਾ। ਹੁਣ ਬਖਸ਼ਿਆ ਨਹੀਂ ਜਾਏਗਾ। ਪਹਿਲਾਂ ਬਖਸ਼ ਦਿੱਤਾ ਜਾਂਦਾ ਸੀ ਕੁਝ ਹੱਦ ਤੱਕ, ਹੁਣ ਬਖਸ਼ਾਂਗੇ ਨਹੀਂ, ਜੁਰਮਾਨਾ ਲਾਇਆ ਜਾਏਗਾ ਅਤੇ ਜਿੱਥੇ ਮਰਜ਼ੀ ਟੀਟੀ ਉਤਾਰ ਸਕਦਾ, ਕੋਈ ਵੀ ਸਟੇਸ਼ਨ ਹੋਵੇ ਉੱਥੇ ਟੀਟੀ ਨੂੰ ਪੂਰਾ ਅਧਿਕਾਰ ਹੈ, ਉਹ ਉਤਾਰ ਸਕਦਾ, ਜਾਂ ਫਿਰ ਰਿਜ਼ਰਵ ਸੀਟਾਂ ਵਾਲੇ ਡੱਬੇ ਚੋਂ ਜਨਰਲ ਡੱਬੇ ਦੇ ਵਿੱਚ ਵੀ ਟੀਟੀ ਦੇ ਵੱਲੋਂ ਉਸ ਵਿਅਕਤੀ ਨੂੰ ਭੇਜਿਆ ਜਾ ਸਕਦਾ ਜਿਹੜਾ ਕਿ ਵੇਟਿੰਗ ਟਿਕਟ ਤੇ ਹੀ ਸਫ਼ਰ ਕਰ ਰਿਹਾ ਹੋਵੇਗਾ। ਕੁਝ ਲੋਕਾਂ ਦੇ ਵੱਲੋਂ ਕੀਤਾ ਕੀ ਜਾਂਦਾ, ਵੇਟਿੰਗ ਲਿਸਟ ਵਾਲੀ ਟਿਕਟ ਲੈ ਕੇ ਉਹ ਚੜ੍ਹ ਜਾਂਦੇ ਨੇ, ਟੀਟੀ ਆਉਂਦਾ ਹੈ, ਉਸ ਨੂੰ ਕਹਿ ਕੇ, ਰਿਕੁਐਸਟ ਕਰਕੇ ਕੋਈ ਨਾ ਕੋਈ ਸੀਟ ਲੈ ਲੈਂਦੇ ਨੇ। ਕਈ ਵਾਰ ਕੁਝ ਗਲਤ ਤਰੀਕੇ ਨਾਲ ਵੀ ਲੋਕਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਟੀਟੀ ਨੂੰ ਪੈਸੇ ਆਦਿ ਦੇ ਕੇ, ਅਜਿਹੀਆਂ ਖਬਰਾਂ ਵੀ ਆਉਂਦੀਆਂ ਰਹਿੰਦੀਆਂ ਨੇ। ਪਰ ਹੁਣ ਰੇਲਵੇ ਵਿਭਾਗ ਨੇ ਆਖਿਆ, ਸਾਨੂੰ ਸ਼ਿਕਾਇਤਾਂ ਬੜੀਆਂ ਆਈਆਂ, ਜਿਹੜੇ ਸੀਟ ਰਿਜ਼ਰਵ ਕਰਾ ਕੇ ਡੱਬਿਆਂ ਦੇ ਵਿੱਚ ਬੈਠ ਕੇ ਸੀਟਾਂ ਤੇ ਜਾਂਦੇ ਨੇ, ਉਹ ਆਖਦੇ ਨੇ ਜਨਰਲ ਡੱਬਿਆਂ ਵਰਗਾ ਮਾਹੌਲ ਤੇ ਇਹਨਾਂ ਦਾ ਵੀ ਬਣ ਜਾਂਦਾ। ਜਿਹੜੇ ਖੜ੍ਹੇ ਹੋ ਕੇ ਜਾਂਦੇ ਲੋਕ, ਫਿਰ ਸਾਡੀਆਂ ਸੀਟਾਂ ਬੁੱਕ ਕਰਾਇਆਂ ਦਾ ਕੀ ਫਾਇਦਾ? ਹਜ਼ਾਰਾਂ ਹੀ ਸ਼ਿਕਾਇਤਾਂ ਸਾਡੇ ਕੋਲ ਆਈਆਂ, ਰੇਲਵੇ ਵਿਭਾਗ ਨੇ ਆਖਿਆ, ਜਿਸ ਤੋਂ ਬਾਅਦ ਇਹ ਫੈਸਲਾ ਲਿਆ, ਵੇਟਿੰਗ ਟਿਕਟ ਤੇ ਰਿਜ਼ਰਵ ਡੱਬੇ ਦੇ ਵਿੱਚ ਤੁਸੀਂ ਸਫ਼ਰ ਨਹੀਂ ਕਰ ਸਕਦੇ, ਕਾਰਵਾਈ ਹੋਏਗੀ, ਜੁਰਮਾਨਾ ਲੱਗੇਗਾ। ਇਸ ਤੋਂ ਇਲਾਵਾ ਜਿੱਥੇ ਮਰਜ਼ੀ ਉਤਾਰਿਆ ਜਾ ਸਕਦਾ ਹੈ, ਜਨਰਲ ਡੱਬੇ ਦੇ ਵਿੱਚ ਵੀ ਭੇਜਿਆ ਜਾ ਸਕਦਾ। ਸਾਰੇ ਅਧਿਕਾਰ ਇਸ ਮਸਲੇ ਦੇ ਵਿੱਚ ਟੀਟੀ ਨੂੰ ਦੇ ਦਿੱਤੇ ਨੇ ਰੇਲਵੇ ਵਿਭਾਗ ਨੇ। ਇਹ ਨਿਯਮਾਂ ਦੇ ਵਿੱਚ ਕੁਝ ਸਖਤੀ ਕੀਤੀ ਗਈ ਸੀ ਰੇਲਵੇ ਵਿਭਾਗ ਦੇ ਵੱਲੋਂ, ਜਿਸ ਦੇ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਦਿੱਤੀ ਹੈ। ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਦੇ ਲਈ ਜੁੜੇ ਰਹੋ ਸਾਡੇ ਨਾਲ।